ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਜੀ ਬੇਰੋਜ਼ਗਾਰੀ ਦੀ। ਬੇਰੋਜ਼ਗਾਰੀ ਇਸ ਹੱਦ ਤੱਕ ਵਾ ਕਿ ਤੀਹ ਪੈਂਤੀ ਸਾਲ ਵਾਲੇ ਬੇਰੋਜ਼ਗਾਰ, ਉਹਨਾਂ ਤੋਂ ਥੱਲੇ ਪੱਚੀ ਛੱਬੀ ਵਾਲੇ ਆਪਣੀ ਨੌਕਰੀ ਦੇ ਬੇਰੋਜ਼ਗਾਰ, ਨਵੇਂ ਪਾਸ ਆਊਟ ਹੁੰਦੇ, ਡਿਗਰੀਆਂ ਮੈਕਸਿਮਮ ਸੋਲਾਂ ਸਾਲ ਅਠਾਰਾਂ ਸਾਲ ਦੇ ਵਿੱਚ ਆਪਣਾ ਗ੍ਰੈਜੂਏਸ਼ਨ ਬੱਚੇ ਕੰਪਲੀਟ ਕਰ ਲੈਂਦੇ ਆ ਜਾਂ ਕੋਰਸ ਆਪਣਾ ਕੰਪਲੀਟ ਕਰ ਲੈਂਦੇ ਅਠਾਰਾਂ ਉੱਨੀ ਸਾਲ ਦੇ ਵਿੱਚ। ਅੱਗੇ ਪੜ੍ਹਾਈ ਕਰਦੇ ਆ ਤੇ ਨਾਲ ਨਾਲ ਕੋਈ ਜੌਬ ਲੱਭਦੇ ਆ, ਉਹ ਵੀ ਬੇਰੋਜ਼ਗਾਰ। ਹੁਣ ਬਈ ਇਹ ਹੈ ਕਿ ਜੌਬ ਜੇ ਸਰਕਾਰਾਂ ਕੋਲ ਜੌਬ ਨਹੀਂ ਹੈਗੀ ਤੇ ਤੁਸੀਂ ਬਈ ਮੇਰਾ ਆਈਡੀਆ ਹੈ, ਤੁਸੀਂ ਸਰਕਾਰ ਸਰਕਾਰ ਦੀ ਜੌਬ ਖਾ ਜਾਓ। ਉਹਦੀ ਜੌਬ ਇਲੈਕਸ਼ਨ ਲੜਨਾ ਹੈ ਨਾ ਸਿਰਫ, ਤੁਸੀਂ ਸਾਰੇ ਇਲੈਕਸ਼ਨ ਲੜੋ। ਜਿੰਨੇ ਬੇਰੋਜ਼ਗਾਰ ਸ਼ਹਿਰਾਂ 'ਚ, ਪਿੰਡਾਂ 'ਚ ਜਿੰਨੇ ਵੀ ਹੈਗੇ ਜੇ ਨਾ, ਸਾਰੇ ਸਾਰੇ ਐਮਐਲਏ, ਐਮਪੀ, ਹਰ ਜਗ੍ਹਾ ਫਾਰਮ ਭਰੋ। ਇੰਨੇ ਪੜ੍ਹੇ ਲਿਖੇ ਤੁਸੀਂ ਹੈਗੇ ਜੇ, ਤੁਹਾਨੂੰ ਪਤਾ ਹੈ ਕਿ ਫਾਰਮ ਭਰਨ 'ਚ ਕੋਈ ਜ਼ਿਆਦਾ ਕੋਸ਼ਿਸ਼ ਨਹੀਂ ਆਣੀ, ਕੋਈ ਜ਼ਿਆਦਾ ਪੈਸੇ ਨਹੀਂ ਲੱਗਣੇ, ਜ਼ਿਆਦਾ ਜ਼ਿਆਦਾ ਫਾਰਮ ਭਰੋ। ਅਰੇ ਜਦੋਂ ਆ ਸਾਨੂੰ ਜਾਂ ਨਵੇਂ ਮੁੰਡਿਆਂ ਨੂੰ, ਨਵੇਂ ਬੱਚਿਆਂ ਨੂੰ, ਕੁੜੀਆਂ ਨੂੰ ਜੌਬ ਨਹੀਂ ਪ੍ਰੋਵਾਈਡ ਕਰ ਸਕਦੇ ਤੇ ਕਿਉਂ ਨਾ ਇਹਨਾਂ ਦੀ ਜੌਬ ਖਾ ਜਾਈਏ? ਅਰੇ ਇਹਨਾਂ ਦੀ ਜੌਬ 'ਚ ਇੰਨੀ ਟੈਨਸ਼ਨ ਪਾ ਦਿਓ ਕਿ ਅੱਜ ਜਦੋਂ ਬਾਹਰ ਨਿਕਲਦੇ ਆ ਵੇਖਣਗੇ ਬਈ ਘੱਟ ਤੋਂ ਘੱਟ ਤੇ ਹਜ਼ਾਰ ਬੰਦਾ ਦੇ ਇਲੈਕਸ਼ਨ 'ਚ ਖਲੋ ਗਿਆ ਵਾ ਬਾਈ, ਰਿਕਾਰਡ ਹੋ ਗਿਆ ਵਾ, ਸਾਰੇ ਇਲੈਕਸ਼ਨ 'ਚ ਖਲੋ ਜਾਓ। ਫਿਰ ਆਪ ਆਪਣੇ ਆਪ ਤੁਹਾਨੂੰ ਆਪਣੀ ਜੌਬ ਆਫਰ ਕਰਨਗੇ, ਤੁਹਾਨੂੰ ਜੌਬ ਲਵਾਉਣ। ਜਦੋਂ ਜਦੋਂ ਤੁਸੀਂ ਇਹਨਾਂ ਜੌਬ ਖਾਣ ਲੱਗ ਜਾਓਗੇ ਨਾ, ਆਪਣੇ ਆਪ ਨੌਕਰੀਆਂ ਲੱਭ ਜਾਣਗੇ ਤੁਹਾਡੇ ਨਾਲ। ਇਹ ਸਭ ਤੋਂ ਵਧੀਆ ਆਈਡੀਆ, ਮੇਰੇ ਆਈਡੀਆ ਸੁਣਿਓ, ਸ਼ੇਅਰ ਜ਼ਰੂਰ ਕਰਿਓ ਲੋਕਾਂ ਨੂੰ।